ਲਓ ਜੀ, ਅੱਜ ਫੇਰ ਇੱਕ ਕਮਾਲ ਦੀ ਵੀਡੀਓ ਲੈ ਕੇ ਆ ਰਹੇ ਆ। ਆ ਪਿੰਡ ਢੰਡੋਲੀ ਤੇ ਲਖਪੁਰ ਦੇ ਵਿਚਕਾਰ ਕਿਸੇ ਵੀਰ ਨਾਲ ਝੋਨਾ ਲਾਇਆ ਹੋਇਆ, ਨਾਲ ਇਹਨਾਂ ਨਾਲ ਆੜ ਬਣਾਤੀ ਹੋਈ ਆ। ਰੁੱਖਾਂ ਨੂੰ ਪਾਣੀ ਮਿਲ ਰਿਹਾ। ਦੇਖੋ ਰੁੱਖ ਕਿੱਡੇ ਕਿੱਡੇ ਹੋ ਗਏ ਆ। ਇੱਧਰਲੇ ਪਾਸੇ ਵੀ ਬਹੁਤ ਵਧੀਆ ਕੰਮ ਆ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਠੱਕਰਵਾਲ ਤੇ ਨਰੂੜ ਦੇ ਵਿਚਕਾਰ, ਉਹ ਪਿੰਡ ਸੀ, ਕਿਸੇ ਵੀਰ ਨਾਲ ਇਦਾਂ ਹੀ ਮਤਲਬ ਆੜ ਨਾਲ ਬਣਾਈ ਹੋਈ ਸੀ। ਜਦੋਂ ਆੜ ਦੇ ਵਿੱਚੋਂ ਇਹ ਪਾਣੀ ਲਾਉਂਦੇ ਆ ਤੇ ਰੁੱਖਾਂ ਨੂੰ ਆਪਣੇ ਆਪ ਪਾਣੀ ਮਿਲਦਾ ਰਹਿੰਦਾ। ਇਹਨਾਂ ਦੀ ਗਰੋਥ ਦੇਖੋ ਜੀ, ਇਹ ਕੁਝ ਕੁ ਸਮੇਂ ਦੇ ਵਿੱਚ ਹੀ ਦੇਖੋ ਕਿੰਨੇ ਘਣੇ ਰੁੱਖ ਹੋ ਗਏ ਆ। ਤੇ ਇਹਨਾਂ ਨਾਲ ਸਾਨੂੰ ਅਸੀਂ ਇਹਨਾਂ ਨਾਲ ਮੁਲਾਕਾਤ ਕੀਤੀ ਸੀਗੀ ਤੇ ਦੱਸਿਆ ਸੀਗਾ, ਇਹਨਾਂ ਨੇ ਸਾਡੀ ਵੀਡੀਓ ਦੇਖੀ ਸੀਗੀ। ਉਹਨੂੰ ਦੇਖ ਕੇ ਇਹ ਕਹਿੰਦੇ ਚਲੋ ਅਸੀਂ ਵੀ ਆੜ ਪਾ ਦਿੰਦੇ, ਸਾਈਡ ਤੇ ਪਾਈ ਹੋਈ ਆ, ਇੱਧਰ ਦੀ ਪਾ ਦਿੰਦੇ ਆ। ਤੇ ਧੰਨਵਾਦ ਇਹੋ ਜਿਹੇ ਵੀਰਾਂ ਦਾ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਆ, ਰੁੱਖ ਨਹੀਂ ਵੱਢਦੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਤੇ ਮਿਹਰ ਕਰਨਗੇ। ਇਹ ਪਿੰਡ ਢੰਡੋਲੀ ਆ ਜੀ। ਧੰਨਵਾਦ।